진다가 몰아쳐 오네 다바 졸아마 사베 모바 도다아 ਦੁਖਾਨ ਤੇ ਆਏ ਸਰਕਾਰ ਦਾ ਜਿਹਨੂੰ ਲਿਆਉਣ ਵਿੱਚ ਮੁਲਾਜ਼ਮਾਂ ਤੇ ਮੁਲਾਜ਼ਮਾਂ ਦੇ ਪਰਿਵਾਰਾਂ ਦਾ ਬਹੁਤ ਵੱਡਾ ਹੱਥ ਹੈ ਕਿ ਇਹਨਾਂ ਨੇ ਆਉਣ ਤੋਂ ਪਹਿਲਾਂ ਜਾਂ ਆਉਂਦੇ ਸਾਰ ਇਹ ਸਰਕਾਰ ਦਾ ਬਜਟ ਸੈਸ਼ਨ ਚੱਲਿਆ ਏ ਉਸ ਬਜਟ ਸੈਸ਼ਨ ਦੇ ਵਿੱਚ ਮੁਲਾਜ਼ਮਾਂ ਲਈ ਕਿਸੇ ਤਰ੍ਹਾਂ ਦੀ ਕੋਈ ਸੁਖਾਵੀ ਰਾਹਤ ਨਹੀਂ ਦਿੱਤੀ ਗਈ ਜਿਸ ਦੇ ਰੋਸ ਵਜੋਂ ਕਿਉਂਕਿ ਪੁਰਾਣੀ ਪੈਨਸ਼ਨ ਸਕੀਮ ਸਤਵਾਂ ਪੇਕ ਮਿਸ਼ਨ ਜਿਹੜਾ ਕੇਂਦਰ ਦਾ ਲਾਗੂ ਕੀਤਾ ਆ ਉਹ ਪੰਜਾਬ ਦੇ ਮੁਲਾਜ਼ਮਾਂ ਨੂੰ 17 7 20 ਵਾਲਾ ਪੱਤਰ ਰੱਦ ਕਰਕੇ ਤੇ ਪੰਜਾਬ ਦੇ ਪੇ ਸਕੇਲ ਦੇਣ ਲਈ ਬਜਟ ਸੈਸ਼ਨ ਚ ਕੁਝ ਰੱਖਿਆ ਨਹੀਂ ਗਿਆ ਇਸ ਤੋਂ ਇਲਾਵਾ ਡੀਏ ਦਾ ਬਕਾਇਆ ਇੱਕ ਮਿਸ਼ਨ ਦਾ ਬਕਾਇਆ ਡੀਏ ਦੀਆਂ ਕਿਸ਼ਤਾਂ ਜਾਂ ਹੋਰ ਜਿੰਨੀਆਂ ਵੀ ਸਾਡੇ ਮੁਲਾਜ਼ਮਾਂ ਦੀਆਂ ਵਿੱਤੀ ਮੰਗਾਂ ਆ ਸਾਨੂੰ ਇਹ ਆਸ ਹੁੰਦੀ ਹੈ ਕਿ ਜਦੋਂ ਵਿਧਾਨ ਸਭਾ ਦਾ ਬਜਟ ਸੈਸ਼ਨ ਹੁੰਦਾ ਹੈ ਤਾਂ ਸਰਕਾਰ ਵੱਲੋਂ ਮੁਲਾਜ਼ਮਾਂ ਲਈ ਕੋਈ ਨਾ ਕੋਈ ਉਹਦੇ ਵਿੱਚ ਜ਼ਰੂਰ ਰੱਖਿਆ ਜਾਊਗਾ ਸੋ ਬਜਟ ਸੈਸ਼ਨ ਦੇ ਵਿੱਚ ਮੁਲਾਜ਼ਮਾਂ ਨੂੰ ਨਿਰਾਸ਼ਾ ਪੱਲੇ ਪਈ ਹੈ ਸਰਕਾਰ ਦਾ ਵਿਰੋਧ ਦਰਜ ਕਰਨ ਲਈ ਅੱਜ ਇਹ ਪੰਜਾਬ ਸਰਕਾਰ ਦਾ ਪੁਤਲਾ ਜਿਹੜਾ ਆ ਉਹ ਜ਼ਿਲ੍ਹਾ ਜ਼ਿਲੰਦਰ ਦੇ ਸਮੂਹ ਵਿਭਾਗਾਂ ਦੇ ਮੁਲਾਜ਼ਮਾਂ ਵੱਲੋਂ ਫੁਕਿਆ ਜਾ ਰਿਹਾ ਕੱਲੇ ਜ਼ਿਲੰਦਰ ਜੀ ਫੁਕਿਆ ਜਾਣਾ ਹੈ ਅੱਜ ਜਿਹੜਾ ਪ੍ਰੋਗਰਾਮ ਹੈ ਇਹ ਜ਼ਿਲ੍ਹਾ ਜਲੰਧਰ ਦੀ ਵੱਖ-ਵੱਖ ਜਥੇਬੰਦੀਆਂ ਨੇ ਜਿਹੜਾ ਦਿੱਤਾ ਹੈਗਾ ਆ ਸੋ ਜ਼ਿਲ੍ਹਾ ਜਲੰਧਰ ਦੇ ਵਿੱਚ ਜਿੰਨੇ ਵਿਭਾਗ ਨੇ ਉਹਨਾਂ ਸਾਰੇ ਵਿਭਾਗਾਂ ਦੇ ਮੁਲਾਜ਼ਮ ਆਗੂ ਇਕੱਠੇ ਹੋ ਕੇ ਪੰਜਾਬ ਸਰਕਾਰ ਦਾ ਪਤਲਾ ਫੂਕ ਰਹੇ ਟੋਟਲ ਕਿੰਨੇ ਆ ਮੰਗਾ ਗਈਆਂ ਮੰਗਾ ਤਾਂ ਕਾਫੀ ਨੇ ਸਾਡੀਆਂ ਇਹ ਬਜਟ ਸੈਸ਼ਨ ਦੇ ਵਿੱਚ ਸਿਰਫ ਸਾਨੂੰ ਫਾਈਨਾਂਸ ਨਾਲ ਰਿਲੇਟਡ ਮੰਗਾਂ ਦੀ ਗੱਲ ਕਰਦੇ ਆ ਕਿਉਂਕਿ ਵਿਭਾਗੀ ਮੰਗਾਂ ਹੋਰ ਵੀ ਕਾਫੀ ਨੇ ਬਜਟ ਸੈਸ਼ਨ ਦੇ ਵਿੱਚ ਸਾਨੂੰ ਆਸ ਹੁੰਦੀ ਹੈ ਵਿੱਤੀ ਮੰਗਾਂ ਦੀ ਤੁਹਾਨੂੰ ਕੀ ਲੱਗਦਾ ਧਰਨੇ ਪ੍ਰਦਰਸ਼ਨ ਕਰਨ ਨਾਲ ਸਰਕਾਰ ਨੂੰ ਕੋਈ ਫਰਕ ਪਏਗਾ ਸਰਕਾਰ ਨੂੰ ਫਰਕ ਪਏਗਾ ਪਿੱਛੇ ਜਿਹੜੀਆਂ ਜਿਮਨੀ ਚੋਣਾ ਚੋਣਾ ਹੋਈਆਂ ਬਰਨਾਲਾ ਦੇ ਵਿੱਚ ਜਿਹੜਾ ਸਰਕਾਰ ਹਾਰੀ ਕਿਉਂਕਿ ਉਹ ਗੜਵੀ ਸੀਗਾ ਇੱਕ ਸਰਕਾਰ ਦਾ ਤੇ ਇਹ ਜਿਹੜੇ ਸਾਡੇ ਸੰਘਰਸ਼ ਹੋ ਰਿਹਾ ਇਹਨਾਂ ਦੇ ਨਾਲ ਸਰਕਾਰ ਨੂੰ ਆਉਣ ਵਾਲੇ ਸਮੇਂ 'ਚ ਵੀ ਫਰਕ ਪਏਗਾ ਹੁਣ ਜਿਹੜੀ ਬਾਈ ਇਲੈਕਸ਼ਨ ਲੁਧਿਆਣਾ ਹੋਣ ਜਾ ਰਹੀ ਹੈ ਉਹਦੇ ਵਿੱਚ ਵੀ ਸਰਕਾਰ ਦੇ ਖੱਡੇ ਉਹ ਮੁਲਾਜ਼ਮ ਖੋਲ ਦੇਣਗੇ ਤੁਸੀਂ ਲੁਧਿਆਣਾ ਜਾ ਕੇ ਵਿਰੋਧ ਕਰੋ ਬਾਈ ਇਲੈਕਸ਼ਨ ਦੇ ਬਿਲਕੁਲ ਜੀ ਬਿਲਕੁਲ ਜੇ ਲੋੜ ਪਈ ਤਾਂ ਪੂਰੇ ਪੰਜਾਬ 'ਚ ਅੱਜ ਤਾਂ ਬਾਈ ਇਲੈਕਸ਼ਨ ਹੋ ਰਹੀ ਹੈ ਉਸ ਤੋਂ ਬਾਅਦ ਵਿੱਚ ਜਿਹੜੀਆਂ 227 ਦੀਆਂ ਵਿਧਾਨ ਸਭਾ ਹਲਕਾ ਵਿਧਾਨ ਸਭਾ ਦੀਆਂ ਚੋਣਾਂ ਹੋਣੀਆਂ ਉਹਦੇ ਵਿੱਚ ਪੂਰਾ ਮੁਲਾਜ਼ਮ ਜਿਹੜਾ ਵਰਗਾ ਉਹ ਪੂਰੇ ਮੁਲਾਜ਼ਮ ਪੰਜਾਬ ਦੀਆਂ ਸੜਕਾਂ ਤੇ ਉਤਰ ਕੇ ਸਰਕਾਰ ਦਾ ਪੇਟ ਸਿਆਪਾ ਕਰਨਗੇ